ਪਰਾਲੀ ਦਾ ਸਰਕਾਰ ਨੇ ਇਹ ਗੱਲ ਕਹੀ ਆ ਕਿ ਅੱਗ ਨਾ ਲਾਓ ਇਹਦਾ ਸਾਨੂੰ ਹੱਲ ਦੱਸੋ ਵੀ ਇਹਦਾ ਹੱਲ ਕੀ ਅੱਗ ਲਾਉਣ ਤੋਂ ਸਵਾ ਇਹਦਾ ਹੱਲ ਕੀ ਆ ਸਾਹਮਣੇ ਇੱਕ ਨਾ ਕੈਮਰਾਮੈਨ ਨੂੰ ਆਨਾਂ ਸਾਹਮਣੇ ਵਿਖਾ ਦਿਓ ਤੇ ਜਦ ਛਟੋ ਘੜ 10 ਦਿਨ ਹੋ ਗਏ ਨੇ 500 ਰੁਪਈਆ ਬੰਦੇ ਨੂੰ ਦੇ ਕੇ ਉਹ ਢੇਰ ਲਵਾਇਆ ਇਹ ਬੜੀ ਮਾੜੀ ਗੱਲ ਹੈ ਕਿ ਸੈਂਟਰ ਨੇ ਜਿਹੜੀ ਨਵੀਂ ਗੱਲ ਜਿਹੜੀ ਕਹਿ ਦਿੱਤੀ ਆ ਕਿ ਜਿਹੜਾ ਕਿਸਾਨਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਦੇ ਉੱਤੇ ਪਰਚੇ ਕੀਤੇ ਜਾਣ ਕਿੱਡੀ ਮਾੜੀ ਗੱਲ ਹੈ ਵੀ ਸੈਂਟਰ ਇਹ ਗੱਲ ਕਿਉਂ ਨਹੀਂ ਕਹਿ ਦਿੰਦੀ ਵੀ ਜਿਸ ਏਰੀਆ ਦੇ ਵਿੱਚ ਪੁੱਤ ਟੀਕੇ ਨਾਲ ਲਾ ਕੇ ਮਾਂ ਦਾ ਪੁੱਤ ਮਰਦਾ ਨਸ਼ੇ ਦਾ ਟੀਕਾ ਲਾ ਕੇ ਉਦੋਂ ਐਸਐਚਓ ਤੋਂ ਕਿਉਂ ਕਾਰਵਾਈ ਨਹੀਂ ਹੁੰਦੀ ਉਹ ਗੱਲ ਕਿਦੋਂ ਸਾਨੂੰ ਸੁਣਨ ਨੂੰ ਮਿਲੂਗੀ ਵੀ ਕੱਲੇ ਕਿਸਾਨ ਹੀ ਦੀਦੇ ਨੇ ਕੱਲੇ ਕਿਸਾਨ ਹੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਵੀ ਕਿਸਾਨਾਂ ਦੇ ਉੱਤੇ ਹੀ ਦਵਾਦਾ ਪਰਚੇ ਕਰ ਦੋ ਜੁਰਮਾਨੇ ਪਾ ਦਿਓ ਜਦੋਂ ਝੋਨੇ ਚੁੱਕਣ ਦੀ ਵਾਰੀ ਆਉਂਦੀ ਮੰਡੀ ਚ ਵਿੱਚੋਂ ਚੁੱਕਣ ਦੀ ਵਾਰੀ ਆਉਂਦੀ ਆ ਜਾਂ ਖਰੀਦਣ ਦੀ ਵਾਰੀ ਆਉਂਦੀ ਆ ਉਦੋਂ ਕਿਸਾਨ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਤੇਰੇ ਝੋਨੇ ਚ ਨਰਮੀ ਜ਼ਿਆਦਾ ਆ ਜਾਂ ਇਹ ਸੁੱਕਾ ਜ਼ਿਆਦਾ ਆ ਪਰ ਜਦੋਂ ਪਰਾਲੀ ਨੂੰ ਅੱਗ ਲਾਉਣੀ ਆ ਉਦੋਂ ਤੜਾ ਤੜ ਜੁਰਮਾਨਾ ਦੀਵਾਲੀ ਵਾਲੇ ਦਿਨ 2 ਵਜੇ ਤੱਕ ਪਟਾਕੇ ਚੱਲਦੇ ਰਹੇ ਨੇ ਦੀਵਾਲੀ 2 ਦਿਨ ਮਨਾਈ ਆ ਲੋਕਾਂ ਨੇ بڑے ਧੜਲੇਦਾਰ ਕਿਸੇ ਅਫਸਰ ਦਾ ਜਾਂ ਕਿਸੇ ADC ਦਾ ਜਾਂ DC ਸਾਹਿਬ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ 2 ਦਿਨ 3 ਦਿਨ ਦੀਵਾਲੀ ਮਨਾ ਸਕਦੇ ਆ ਪਰ ਪਰਾਲੀ ਨੂੰ ਇੱਕ ਦਿਨ ਜਗ ਲੱਗੀ ਤੇ ਉੱਤੇ ਜੁਰਮਾਨਾ ਦੀਵਾਲੀ ਦਾ ਕਿਦਨ ਜੁਰਮਾਨਾ ਸਾਨੂੰ ਸਾਨੂੰ ਮਿਲੂ ਸਾਨੂੰ ਅਸੀਂ ਇਹ ਗੱਲ ਸਰਕਾਰ ਘੜੀ ਫੇਰ ਮਹੀਆ ਕਰ ਬਿਆਤ ਜੋੜ ਕੇ ਬੇਨਤੀ ਕਰਦੇ ਆ ਸੈਂਟਰ ਵਾਲੀ ਵੀ ਤੇ ਭਗਵੰਤ ਮਾਨ ਸਰਕਾਰ ਘੜੀ ਵੀ ਮਾਨ ਸਾਹਿਬ ਸੈਂਟਰ ਸਰਕਾਰ ਗਾੜੀ ਵੀ ਮੋਦੀ ਸਾਹਿਬ ਸਾਨੂੰ ਉਹ ਚੀਜ਼ਾਂ ਮੁਹੱਈਆ ਕਰਾਓ ਜਿਹਦੀਆਂ ਨਾਲ ਤੁਸੀਂ ਝੋਨਾ ਵੀ ਚੁੱਕੋਗੇ ਤੇ ਪਰਾਲੀ ਦਾ ਵੀ ਹੱਲ ਹੋ ਸਕੇ। ਸਤਿ ਸ੍ਰੀ ਅਕਾਲ ਜੀ ਮੈਂ ਜਤਿੰਦਰ ਸਿੰਘ ਕਿਸਾਨ ਕਿਸਾਨੀ ਨਾਲ ਜੁੜਿਆ ਹੋਇਆ ਵੀ ਵੀ ਬੜੀ ਮਾੜੀ ਗੱਲ ਹੈ ਵੀ ਸੈਂਟਰ ਨੇ ਜਿਹੜੀ ਨਵੀਂ ਇੱਕ ਗੱਲ ਜਿਹੜੀ ਕਹਿ ਦਿੱਤੀ ਆ ਵੀ ਜਿਹੜਾ ਕਿਸਾਨਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ ਉਹਦੇ ਉੱਤੇ ਪਰਚਾ ਕੀਤੇ ਜਾਣ ਕਿੱਡੀ ਮਾੜੀ ਗੱਲ ਹੈ ਵੀ ਸੈਂਟਰ ਇਹ ਗੱਲ ਕਿਉਂ ਨਹੀਂ ਕਹਿ ਦਿੰਦੀ ਵੀ ਜਿਸ ਏਰੀਏ ਦੇ ਵਿੱਚ ਪੁੱਤ ਟੀਕੇ ਨਾਲ ਲਾ ਕੇ ਮਾਂ ਦਾ ਪੁੱਤ ਮਰਦਾ ਨਸ਼ੇ ਦਾ ਟੀਕਾ ਲਾ ਕੇ ਉਸ ਦਿਨ ਐਸਐਚਓ ਤੋਂ ਕਿਉਂ ਕਾਰਵਾਈ ਨਹੀਂ ਹੁੰਦੀ ਉਹ ਗੱਲ ਕਿਦਣ ਸਾਨੂੰ ਸੁਣਨ ਨੂੰ ਮਿਲੂਗੀ ਵੀ ਕੱਲੇ ਕਿਸਾਨ ਹੀ ਦੀਦੇ ਨੇ ਕੱਲੇ ਕਿਸਾਨ ਹੀ ਇਹਨਾਂ ਨੂੰ ਨਜ਼ਰ ਆਉਂਦੇ ਨੇ ਵੀ ਕਿਸਾਨਾਂ ਦੇ ਉੱਤੇ ਹੀ ਦਵਾ ਦਾ ਪਰਚੇ ਕਰ ਦੋ ਜੁਰਮਾਨੇ ਪਾ ਦਿਓ ਜਦੋਂ ਝੋਨੇ ਚੁੱਕਣ ਦੀ ਵਾਰੀ ਆਉਂਦੀ ਮੰਡੀ ਚੋਂ ਵਿੱਚੋਂ ਚੁੱਕਣ ਦੀ ਵਾਰੀ ਆਉਂਦੀ ਆ ਜਾਂ ਖਰੀਦਣ ਦੀ ਵਾਰੀ ਆਉਂਦੀ ਆ ਉਦੋਂ ਕਿਸਾਨ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਤੇਰੇ ਝੋਨਾ 'ਚ ਨਰਮੀ ਜ਼ਿਆਦਾ ਆ ਜਾਂ ਇਹ ਸੁੱਕਾ ਜ਼ਿਆਦਾ ਆ ਪਰ ਜਦੋਂ ਪਰਾਲੀ ਨੂੰ ਅੱਗ ਲਾਉਣੀ ਆ ਉਦੋਂ ਤੜਾ ਤਲ ਜੁਰਮਾਨਾ ਦਿਵਾਲੀ ਵਾਲੇ ਦਿਨ 2 ਵਜੇ ਤੱਕ ਪਟਾਕੇ ਚੱਲਦੇ ਰਹੇ ਨੇ ਦਿਵਾਲੀ ਦੋ ਦਿਨ ਮਨਾਈ ਆ ਲੋਕਾਂ ਨੇ بڑے ਧੜਲੇਦਾਰ ਕਿਸੇ ਅਫਸਰ ਦਾ ਜਾਂ ਕਿਸੇ ਏਡੀਸੀ ਦਾ ਜਾਂ ਡੀਸੀ ਸਾਹਿਬ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ ਪੀਏ ਪਟਾਕਿਆਂ ਤੇ ਤੇ ਰੋਕ ਲਾਈ ਜਾਵੇ ਅਸੀਂ 4 ਦਿਨ 2 ਦਿਨ 3 ਦਿਨ ਦੀਵਾਲੀ ਮਨਾ ਸਕਦੇ ਆ ਪਰ ਪਰਾਲੀ ਨੂੰ ਇੱਕ ਦਿਨ ਹੀ ਅੱਗ ਲਾ ਗਈ ਤੇ ਉੱਤੇ ਜੁਰਮਾਨਾ ਦੀਵਾਲੀ ਦਾ ਕਿਦਨ ਜੁਰਮਾਨਾ ਸੁਣੂ ਸਾਨੂੰ ਮਿਲੂ ਸਾਨੂੰ ਅਸੀਂ ਇਹ ਗੱਲ ਸਰਕਾਰ ਗਾੜੀ ਫੇਰ ਮਹਈਆ ਕਰ ਬਿਆਤ ਜੋੜ ਕੇ ਬੇਨਤੀ ਕਰਦੇ ਆ ਸੈਂਟਰ ਵਾਲੀ ਵੀ ਤੇ ਭਗਵੰਤ ਮਾਨ ਸਰਕਾਰ ਗਾੜੀ ਵੀ ਵੀ ਮਾਨ ਸਾਹਿਬ ਸੈਂਟਰ ਸਰਕਾਰ ਗਾੜੀ ਵੀ ਮੋਦੀ ਸਾਹਿਬ ਸਾਨੂੰ ਉਹ ਚੀਜ਼ਾਂ ਮੁਹੱਈਆ ਕਰਾਓ ਜਿਹਦੀਆਂ ਨਾਲ ਤੁਸੀਂ ਝੋਨਾ ਵੀ ਚੁੱਕੋਗੇ ਤੇ ਪਰਾਲੀ ਦਾ ਵੀ ਹੱਲ ਹੋ ਸਕੇ ਉਹ ਮਸ਼ੀਨਾਂ ਸਾਨੂੰ ਕਿਦਨ ਮੁਹੱਈਆ ਹੋਣਗੀਆਂ ਅਸੀਂ ਕਿਦਨ ਸਾਨੂੰ ਮਿਲਣਗੀਆਂ ਸਾਨੂੰ ਕਿਹਦਾ ਨਹੀਂ ਪਰਾਲੀ ਥਾਂ ਦੇ ਨਾਲ ਜਿਹੜਾ ਵਾ ਧੂਆ ਹੁੰਦਾ ਪ੍ਰਦੂਸ਼ਣ ਹੁੰਦਾ ਅੱਛਾ ਪ੍ਰਦੂਸ਼ਣ ਹੁੰਦਾ ਤੇ ਕੀ ਗੱਲ ਪਟਾਕਿਆਂ ਦਾ ਪ੍ਰਦੂਸ਼ਣ ਨਹੀਂ ਹੁੰਦਾ ਦਿਨ ਰਾਤ ਪਟਾਕੇ ਚੱਲੇ ਨੇ 4 ਦਿਨ ਦੀਵਾਲੀ ਦੇ ਲਗਾਤਾਰ ਦਿਨ ਵੀ ਚਲਾਏ ਲੋਕਾਂ ਰਾਤ ਵੀ ਚਲਾਏ ਤੇ ਉਹ ਪ੍ਰਦੂਸ਼ਣ ਨਹੀਂ ਹੋਇਆ ਏਅਰ ਕੀ ਹਰਿਆਣੇ ਦੀ ਜਿਹੜੀ ਆ ਹਰ ਹਰਿਆਣੇ ਚ ਦਿੱਲੀ ਚ ਤੇ ਆਪਣਾ ਪਾਕਿਸਤਾਨ ਦੇ ਵਿੱਚ ਉਹਨਾਂ ਵੀ ਇਹ ਗੱਲ ਆਖੀ ਧੂਆਂ ਤੇ ਕੀ ਗੱਲ ਜੇ 2-2 3 ਦਿਨ ਦੀਵਾਲੀਆਂ ਆਪਾਂ ਮਨਾਵਾਂਗੇ ਤੇ ਫਿਰ ਧੂਆਂ ਤੇ ਬੰਨਣਾ ਹੀ ਆ ਫਿਰ ਕੱਲੇ ਕਿਸਾਨ ਦਾ ਰੋਲ ਤੇ ਨਹੀਂ ਨਾ ਹੈਗਾ ਨਿਤ ਫੈਕਟਰੀਆਂ ਚੱਲਣ ਡੀਆਂ ਨੇ ਖੰਨੇ ਚ ਲੁਧਿਆਣੇ ਚ ਕਿੰਨੀਆਂ ਫੈਕਟਰੀਆਂ ਨੇ ਲੁਧਿਆਣੇ ਦੇ ਵਿੱਚ ਤੁਸੀਂ ਲੀੜੇ ਧੋ ਕੇ ਕੋਠੇ ਤੇ ਸੁਕੜੇ ਪਾ ਦੋ ਤੇ ਕੋੜੇ ਕੋੜੇ ਪਰਤਜਾਂ ਬਣ ਜਾਂਦੀਆਂ ਕਲਕ ਦੀ ਉਹਦੇ ਉੱਤੇ ਕੋਈ ਪਰਚਾ ਨਹੀਂ ਟੋਕਿਓ ਵੱਡੇ ਘਰੇਣਿਆਂ ਦੀਆਂ ਨੇ ਉੱਤੇ ਪਰਚਾ ਨਹੀਂ ਕਿਸਾਨ ਹੀ ਦੀਦੇ ਨੇ ਕਿਸਾਨ ਦੀ ਪੈੜੀ ਨੂੰ ਹੜੱਪਣ ਵਾਸਤੇ ਹੱਥ ਕੰਡੇ ਬਣਾਏ ਜਾ ਰਹੇ ਨੇ ਪਰ ਫਿਰ ਸਰਕਾਰਾਂ ਘੜੀ ਬੇਨਤੀ ਕਰਦੇ ਆ ਵੀ ਜੇ ਤੁਸੀਂ ਕਿਸਾਨ ਨੂੰ ਬਚਾਉਣਾ ਚਾਹੁੰਦੇ ਜੇ ਇਹ ਨਾ ਕਰੋ ਇਦਾਂ ਦੀ ਗੱਲ ਨਾ ਕਰੋ ਵੀ ਜਿਹਦੇ ਉੱਤੇ ਨਾ ਪਰਚੇ ਦੇ ਜਿਹੜੇ ਰੈੱਡ ਲਾਈਟ ਪਾ ਦੇਣੀ ਕਿਸਾਨਾਂ ਦੀਆਂ ਫਰਜ਼ਾਂ ਦੇ ਉੱਤੇ ਰੈੱਡ ਲਾਈਟ ਪਾ ਦੇਣੀ ਵੀ ਨੂੰ ਕੋਈ ਤੇ ਕਰਜ਼ਾ ਨਾ ਕਿਸੇ ਤਰੀਕੇ ਦਾ ਚੁੱਕ ਸਕੇ ਇਹ ਲਿਮਟ ਨਾ ਬਣ ਸਕੇ ਕੋਈ ਚੀਜ਼ ਜਿਹੜੀ ਆ ਉਹ ਇਹ ਤੇ ਨਾ ਕਰ ਸਕੇ ਫਿਰ ਵੀ ਸਰਕਾਰ ਘੜੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਧਿਆਨ ਇੱਤੇ ਦਿਓ ਨਾ ਇਹ ਕੰਮ ਕਰੋ ਹੱਲ ਕੀ ਆ ਇਹਦਾ ਚੀਜ਼ ਆ ਹੱਲ ਆ ਵੀ ਪਰਾਲੀ ਦਾ ਇੱਕੋ ਹੀ ਹੱਲ ਆ ਵੀ ਸਾਨੂੰ ਉਹ ਮਸ਼ੀਨਾਂ ਤੁਸੀਂ ਮੁਹੱਈਆ ਕਰਾਓ ਜਿਹਦੇ ਨਾਲ ਸਬੂਤੀ ਪਰਾਲੀ ਜਿਹੜੀ ਆ ਉਹ ਬਚ ਸਕੇ ਕਿ ਕਿੱਥੇ ਆ ਲੱਗਿਆ ਮਸ਼ੀਨਾਂ ਇਹ ਕਿਤੇ ਆਈਆਂ ਨੇ ਪਾਕਿਸਤਾਨ ਦੇ ਵਿੱਚ ਨਹੀਂ ਆਈਆਂ ਆਪਾਂ ਆਪ ਨੈਟ ਤੇ ਚੈੱਕ ਕਰਦੇ ਆ ਕੋਵਿਡ ਕ੍ਰੇਨ ਕਹਿੰਦੇ ਇਹਨੂੰ ਚైనా ਦੀ ਹਰਿਆਣੇ ਚ ਨਹੀਂ ਆ ਗਈ ਜਿਹੜੀ ਸਬੂਤਾ ਝੋਨਾ ਜਿਹੜੀ ਆ ਝਾੜ ਕੇ ਪਸੀ ਪਿਛਲੇ ਬੰਨੇ ਪੂਰੀ ਉ ਸਬੂਤੀ ਪਰਾਲੀ ਸੁੱਟਦੀ ਆ ਤੇ ਪਰਾਲੀ ਜਿਹੜੀ ਆ ਉਹ ਪਸ਼ੂਆਂ ਨੂੰ ਵੀ ਪੈ ਜੂਗੀ ਉਹ ਪਰਾਲੀ ਪਸ਼ੂਆਂ ਨੂੰ ਪੈ ਸਕਦੀ ਆ ਕਿਉਂਕਿ ਉਹ ਮੀਂਹ ਪੈ ਜੇ ਉਹ 4 ਦਿਨ ਕੱਢ ਜਾਂਦੀ ਪਰ ਜਿਹੜੀ ਆ ਰੋਲ ਖੋਲ ਖੁੱਦਾ ਜਾ ਬਣ ਜਾਂਦੀ ਹੈ ਨਾ ਇਹ ਤੇ ਪਾਣੀ ਪੈ ਜੇ ਇਹ ਬਿਲਕੁਲ ਕੂੜਾ ਨਾ ਤੇ ਕੁੱਤਰੀ ਜਾਵੇ ਨਾ ਇਹ ਕੁਝ ਹੋ ਸਕੇ ਇਹਨੂੰ ਤੇ ਕੋ ਮਿਲ ਵਾਲੇ ਚੁੱਕ ਸਕਦੇ ਨੇ ਜਿਹੜੇ ਉਹ ਅੱਗ ਫੂਕਣ ਵਾਲੇ ਖੜਦੇ ਨੇ ਗੱਠੇ ਬਣਾ ਕੇ ਉਹ ਵੀ 4-4 ਦਿਨ 5-5 ਦਿਨ ਪਿੱਛੇ ਪੈਣਾ ਪਵੇ ਤੇ ਫੇਰ ਉਹ ਆਉਂਦੇ ਨੇ ਨਹੀਂ ਤੇ ਆਉਂਦੇ ਨਹੀਂ ਅਸੀਂ ਉਹਨਾਂ ਨੂੰ ਖੋਦ ਉਹ ਵੀ 3500 4000 ਨੂੰ ਕਿਲਾ ਪਰ ਪਹੁੰਚਦੀ ਆ ਜੇ ਉਹਨਾਂ ਨੂੰ ਅਸੀਂ ਕਰਾਈਏ ਵੀ 4-5000 ਸਾਡੀ ਜੇਬ ਚੋਂ ਲੈ ਲਓ ਇਹਨੂੰ ਲੈ ਜਾਓ ਗੱਠੇ ਬਣਾਉਣ ਵਾਲੇ ਵੀ 4-5000 ਰੁਪਇਆ ਖਰਦੇ ਨੇ ਇੱਕ ਕਿੱਲੇ ਦਾ ਤੇ ਫਿਰ ਇਹਦਾ ਹੱਲ ਕੀ ਦੱਸੋ ਜੇ ਝੋਨਾ ਉਧਰੋਂ ਤੁਸੀਂ ਮੇੜਾ ਜਾ ਰੇਟ ਵੱਧ ਦੇ ਦਿੰਦੇ ਜੇ ਇਧਰੋਂ ਮਾਰ ਦੇਂਦੇ ਜੇ ਜੇ ਰੇਟ ਨਹੀਂ ਮਿਲਿਆ ਤੇ ਇਧਰੋਂ ਐਰ ਕੀ ਪਰਚੀਆਂ ਦੀ ਗੱਲ ਕਰਤੀ ਐ ਕਿਸਾਨ ਜਾਵੇ ਕਿੱਥੇ